ਜਿੰਨੇ ਵੀ ਸਾਡੇ ਸੱਜਣ ਆਏ, ਜਿਹੜੇ ਆ ਜਿਹੜਾ ਇੱਥੇ ਸਾਡੇ ਪਿੰਡ ਭਾਣੂਕੀ ਦੇ ਇੱਕ ਗਰੀਬ ਪਰਿਵਾਰ ਦੇ ਨਾਲ ਇਹ ਇਸ ਤਰ੍ਹਾਂ ਹੋਈ ਵਿਚਾਰਿਆਂ ਦੇ ਨਾਲ। ਇਹ ਗ- ਗਰੀਬ ਗਰੀਬ ਪਰਿਵਾਰ ਸੀ, ਇਹਨੇ ਕਰਜ਼ਾ ਲੈ ਲਿਆ। ਕਰਜ਼ਾ ਲੈਣ ਕਰਕੇ ਕਰਜ਼ਾ ਇਹ ਤੋਂ ਵਾਪਸ ਨਹੀਂ ਹੋ ਸਕਿਆ ਤੇ ਬੈਂਕ ਵਾਲੇ ਵੀ ਇਹਨੂੰ ਜਲੀਲ ਕਰਨ ਲੱਗ ਪਏ, ਇੰਨਾ ਦੁਖੀ ਕੀਤਾ ਇਹਨੂੰ। ਇੱਥੋਂ ਵਿਚਾਰੇ ਨੂੰ ਤਾਂ ਉੱਥੇ ਹੁਸ਼ਿਆਰਪੁਰ ਜਾਣਾ ਪਿਆ, ਉੱਥੇ ਕਿਰਾਏ ਤੇ ਦੁਕਾਨ ਤੇ ਰਹਿਣ ਲੱਗਾ। ਉੱਥੇ ਗੁਰਦੁਆਰਾ ਸਾਹਿਬ ਜਦੋਂ ਬੱਚੇ ਰੋਜ਼ ਦੀ ਤਰ੍ਹਾਂ ਜਾਂਦੇ ਸੀ, ਉੱਥੇ ਇੱਕ ਪ੍ਰਵਾਸੀ ਗੁੰਡਾ ਗੁੰਡੇ ਨੇ ਏਦਾਂ ਜਲੀਲ ਕੀਤਾ ਉਸ ਲੜਕੇ ਨੂੰ, ਕਿਡਨੈਪ ਕਰਕੇ ਉਸ ਨੇ ਇੰਨੀ ਦਰਿੰਦਗੀ ਕੀਤੀ ਜਿਹੜਾ ਕਿ ਉਹ ਜਿਹੜਾ ਜਿਹੜੀ ਲਾਸ਼ ਏਦਾਂ ਹੀ ਜਿਹੜੀ ਸੀ, ਮੂੰਹ ਵੀ ਉਹਦਾ ਦੇਖਣ ਯੋਗ ਨਹੀਂ ਛੱਡਿਆ। ਉਹਦੇ ਏਦਾਂ ਦੇ ਲੂੰ ਕੰਡੇ ਖੜੇ ਹੁੰਦੇ ਸੀ। ਇੱਥੇ ਜਦੋਂ ਅਸੀਂ ਸੰਸਕਾਰ ਵੀ ਕੀਤਾ, ਉਹਦੇ ਮੂੰਹ ਵੀ ਅਸੀਂ ਦਿਖਾਲ ਨਹੀਂ ਸਕੇ। ਇਹੋ ਜਿਹਾ ਉਹਦਾ ਹਸ਼ਰ ਕੀਤਾ। ਇਹੋ ਜਿਹੇ ਬੰਦੇ ਜਿਹੜੇ ਇਦਾਂ ਦੇ ਲੋਕ ਕ੍ਰਿਮੀਨਲ ਬਹੁਤ ਆ, ਇਹਨਾਂ ਦੇ ਇਹ ਜੇ ਉਧਰ ਬਿਹਾਰ ਚੋਂ ਕਤਲ ਜਿਹੜਾ ਕਰਕੇ ਕ੍ਰਾਈਮ ਇੱਧਰ ਪੰਜਾਬ ਚ ਆ ਜਾਂਦੇ ਆ, ਪੰਜਾਬ ਤੋਂ ਜਾ ਕੇ ਤੇ ਉਧਰ ਚਲੇ ਜਾਂਦੇ ਆ। ਇਹਨਾਂ ਬੰਦਿਆਂ ਨੂੰ ਨੱਥ ਪਾਈ ਜਾਵੇ ਇਹਨਾਂ ਲੋਕਾਂ।